ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰਪਾਲ ਕੁੱਕੂ, DOSANJH LIVE news channel ਤੋਂ ਤੁਹਾਡੇ ਨਾਲ ਇੱਕ ਖਾਸ ਮੁਲਾਕਾਤ ਲੈ ਕੇ ਆ ਰਿਹਾ। ਸਾਡੇ ਵਿਚਕਾਰ ਮੈਂ ਅੱਜ ਸਬੱਬ ਦੇ ਨਾਲ ਗੇੜਾ ਲੱਗਿਆ ਸੀਗਾ ਮਖੂ ਸਾਈਡ, ਮਖੂ ਜੀਰਾ ਅੰਮ੍ਰਿਤਸਰ ਰੋਡ ਤੇ ਦੁਸਾਂਝ ਫਾਰਮ ਦੇ ਵਿੱਚ ਇਸ ਵੇਲੇ ਖੜ੍ਹੇ ਹਾਂ, ਜਿੱਥੇ ਕਿ ਦੁਸਾਂਝ ਕਲਾਂ ਤੋਂ ਸਾਡਾ ਇਹ ਫਾਰਮ ਹੈ, ਸਰਵਗਵਾਸੀ ਤਰਲੋਕ ਸਿੰਘ ਦੇ ਪਰਿਵਾਰ ਦਾ, ਜਗਤਾਰ ਸਿੰਘ ਕਾਲਾ ਜੀ, ਪੱਪੂ ਭਾਜੀ ਸਾਡੇ ਕੈਨੇਡਾ ਨਿਵਾਸੀ, ਉਹਨਾਂ ਦੇ ਫਾਰਮ ਦੇ ਵਿੱਚ ਅਸੀਂ ਖੜ੍ਹੇ ਹਾਂ। ਅੱਜ ਪਹੁੰਚੇ ਸੀਗੇ ਇੱਥੇ ਮਖੂ ਤੇ ਮੈਨੂੰ ਇੱਕ ਵੀਰ ਮਿਲਿਆ। ਭਾਜੀ, ਕੀ ਨਾਂ ਤੁਹਾਡਾ? ਜੱਗਾ ਨਾਮ ਦੱਸਦੇ, ਕਿਹੜਾ ਪਿੰਡ ਆ?
ਨਹੀਂ, ਅਲੀਗੀਰ।
ਆਲਮਗੀਰ?
ਅਲੀਗੀਰ। ਅਲੀਗੀਰ ਗੁਰਦਾਸਪੁਰ ਆ।
ਕੋਕਰੀ ਦੇ ਲਾਗੇ, ਲਾਗੇ ਅਲੀਗੀਰ ਤੇ ਕੋਕਰੀ।
ਅਲੀਗੀਰ ਤੇ ਕੋਕਰੀ ਦੇ ਪਿੰਡ ਦੇ ਨੇੜੇ ਤੇੜੇ ਪਿੰਡ ਵਾ ਇਹਦਾ।
ਕੋਕਰੀ।
ਇੱਥੇ ਕਿੱਦਾਂ ਆਏ ਤੁਸੀਂ?
ਅਸੀਂ ਆਏ ਜੀ ਪਰਸੋਂ ਸੀ ਆ, ਮੈਨੂੰ ਪਤਾ ਨਹੀਂ ਹੈਗਾ, ਉਹਨਾਂ ਭੂਆ ਦਾ ਮੁੰਡਾ।
ਅੱਛਾ, ਭੂਆ ਦਾ ਮੁੰਡਾ ਛੱਡ ਗਿਆ?
ਨਹੀਂ, ਕਾਲਾ।
ਕਾਲਾ ਛੱਡ ਕੇ ਗਿਆ ਤੁਹਾਨੂੰ ਇੱਥੇ ਮਖੂ ਦੁਸਾਂਝ ਫਾਰਮ ਦੇ ਕੋਲ, ਜਿੱਥੇ ਦੁਸਾਂਝ ਹਵੇਲੀ, ਦੁਸਾਂਝ ਕਲਾਂ ਵਾਲਿਆਂ ਨੇ ਢਾਬਾ ਜਿਹੜਾ ਉਹ ਪਾਇਆ ਤੇ ਉਹਦੇ ਕੋਲ ਹੀ ਇਹਨੂੰ ਛੱਡ ਗਿਆ ਸਾਡੇ ਵੀਰ, ਜਿਹੜੇ ਸੋਨੂ ਭਾਜੀ ਆ। ਸੋਨੂ ਭਾਜੀ, ਆ ਜਾਓ ਇੱਕ ਮਿੰਟ, ਇੱਧਰ ਆ ਜਾਓ। ਸੋਨੂ ਭਾਜੀ, ਕਿੱਦਾਂ ਤੁਹਾਨੂੰ ਮਿਲਿਆ ਇਹ ਬੰਦਾ?
ਇਹਨੂੰ ਤਾਂ ਵਿਚਾਰੇ ਨੂੰ ਸੜਕ ਦੇ ਪਾਰ ਛੱਡ ਗਏ ਸੀ।
ਅੱਛਾ ਜੀ।
ਇਹ 20 ਦਿਨ ਉੱਥੇ, ਪੂਰਾ ਦਿਨ ਉੱਥੇ ਪਿਆ ਰਿਹਾ।
ਅੱਛਾ ਜੀ।
ਦਰਖਤਾਂ ਦੀ ਛਾਵੇਂ।
ਅੱਛਾ ਜੀ।
ਫੇਰ ਇਹ ਮੇਰੇ ਕੋਲੇ ਆਇਆ ਇੱਥੇ, ਜਿੱਥੇ ਆਪਣਾ ਹੋਟਲ, ਜਿੱਥੇ ਮੁੰਡਾ।
ਹਾਂਜੀ, ਹੋਟਲ ਖੋਲ੍ਹਿਆ ਆਪਾਂ।
ਫੇਰ ਇਹਨੂੰ ਮੈਂ ਗਾਂਹ ਨਹੀਂ ਜਾਣ ਦਿੱਤਾ, ਇਹਦੇ ਮੈਂ ਗੱਲਾਂ ਤੋਂ ਹਿਸਾਬ ਲਾ ਲਿਆ, ਮੈਂ ਕਿਹਾ ਇਹ ਬੰਦਾ ਚਲੋ ਛੱਡ।
ਥੋੜ੍ਹਾ ਅਪਸੈਟ ਆ, ਥੋੜ੍ਹਾ ਛੱਡ ਗਏ ਆ।
ਅਪਸੈਟ।
ਅਪਸੈਟ ਆ।
ਹਾਂ।
ਤੇ ਹੁਣ
ਇੱਥੇ ਹੀ ਰਹਿੰਦਾ ਆਪਣੇ ਕੋਲੇ ਹੀ।
ਇਹ ਕੋਈ ਮੋਬਾਈਲ ਨੰਬਰ ਜਾਂ ਕੋਈ ਆਪਣਾ ਘਰ ਦਾ ਐਡਰੈਸ
ਕੁਛ ਵੀ ਨਹੀਂ ਦੱਸਦਾ। ਮੈਂ ਤੈਨੂੰ ਕਿਹਾ, ਮੈਂ ਲਿਖ ਕੇ ਦੱਸ ਦੇ, ਲਿਖ ਕੇ ਵੀ ਨਹੀਂ ਦੱਸਦਾ।
ਅੱਛਾ ਜੀ।
ਨਾ ਇਹ ਉਤਰਾ ਹੀ, ਇਹਨੂੰ ਪਤਾ ਵੀ ਨਹੀਂ ਵਿਚਾਰੇ ਨੂੰ।
ਜੱਗਾ ਨਹੀਂ ਮੇਰੇ, ਜੱਗਾ ਨਹੀਂ।
ਜੱਗਾ ਨਾਂ ਆ?
ਜੱਗਾ ਨਹੀਂ ਕੋਈ ਸਾਡੇ ਹੱਥੇ।
ਮੰਮੀ ਦਾ ਨਾਂ ਕੀ ਆ, ਡੈਡੀ ਦਾ ਨਾਂ ਕੀ ਆ?
ਮੰਮੀ ਦਾ ਨਾਂ ਦੱਸਦਾ ਨਹੀਂ ਨਾ ਇਹ।
ਉਹ ਭੂਆ, ਉਹ।
ਭੂਆ ਕੋਲ ਰਹਿੰਦਾ ਸੀਗਾ?
ਆ ਚੱਲ ਭੂਆ ਕੋਲੇ ਰਹਿੰਦਾ।
ਚਰਨੋਂ ਭੂਆ ਕੋਲ ਰਹਿੰਦਾ ਸੀ।
ਹਾਂ।
ਭੂਆ ਦਾ ਪਿੰਡ ਕਿਹੜਾ ਆ?
ਨਹੀਂ, ਅਲੀਗੀਰ।
ਹਰੀਗੀਰ?
ਨਹੀਂ, ਨਹੀਂ।
ਅਲੀਗੀਰ।
ਅਲੀਗੀਰ। ਅਲੀਗੀਰ ਕਿੱਥੇ ਪੈਂਦਾ ਇਹ?
ਨਹੀਂ, ਨਹੀਂ।
ਇੱਧਰ ਖੜ੍ਹ ਕੇ ਗੱਲ ਕਰ ਮੇਰੇ ਨਾਲ, ਇੱਧਰ ਆ ਜਾ।
ਆ ਸੂਆ ਨਹੀਂ ਹੈਗਾ ਆਪਣੇ, ਆ ਸੂਆ ਦਾ।
ਸੂਆ ਨਹਿਰ?
ਲੈ ਲਿਆ, ਬੈਠੇ ਜੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਆ ਤੇ ਮੇਰੀ ਰਿਸ਼ਤੇਦਾਰੀ।
ਅੱਛਾ, ਉੱਥੇ ਤੇਰੀ ਰਿਸ਼ਤੇਦਾਰੀ, ਉੱਥੇ ਰਹਿੰਦਾ ਸੀ ਭੂਆ ਕੋਲ।
ਹਾਂ, ਉੱਧਰਲੇ ਰਿਸ਼ਤੇਦਾਰੀ ਹੈ।
ਹੁਣ ਮਤਲਬ ਇੱਥੇ ਕਿੰਨੇ ਦਿਨ ਹੋ ਗਏ ਭਾਜੀ ਆਏ ਨੂੰ?
ਇਹਨੂੰ 20 ਦਿਨ ਹੋ ਗਏ।
20 ਦਿਨ ਹੋ ਗਏ, ਇਹਦਾ ਕੋਈ ਪਤਾ ਟਿਕਾਣਾ ਨਹੀਂ ਲੱਗ ਰਿਹਾ। ਤੁਸੀਂ ਇਹਦੀ ਇਤਲਾਹ ਚੌਂਕੀ ਜਾਂ ਥਾਣੇ ਇੱਥੇ?
ਉਹ ਵੀ ਨਹੀਂ ਅਜੇ ਦਿੱਤਾ ਨਹੀਂ ਮੈਂ ਕੱਖ। ਮੈਂ ਤਾਂ ਨਾ ਕਿਸੇ ਕੋਲੇ ਪਹੁੰਚ ਜਾਵੇ, ਇਹਦੀ ਵੀਡੀਓ ਚੱਲੇ, ਪਹੁੰਚ ਜਾਵੇ, ਘਰ ਪਹੁੰਚ ਜਾਵੇ।
ਕੁੱਟਦੇ ਸੀਗੇ? ਦੋਨੇ ਕੁੱਟਣ ਲੱਗ ਪੈਂਦੇ ਸੀ, ਹੈਂ? ਅੱਛਾ, ਇਸ ਕਰਕੇ ਤੈਨੂੰ ਘਰੋਂ ਇੱਥੇ ਛੱਡ ਗਿਆ ਕਾਲਾ। ਅੱਛਾ।
ਸਾਰੇ ਕੁੱਟਦੇ ਸੀ ਤੈਨੂੰ, ਹੈਂ? ਕੋਈ ਗੱਲ ਨਹੀਂ, ਕੋਈ ਕਰਦੇ ਆ ਤੇਰਾ ਬੰਦੋਬਸਤ। ਮੈਂ ਆਪਣੇ ਵੀਡੀਓ ਰਾਹੀਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਇਲਾਕੇ ਦੇ ਵਿੱਚ, ਮਖੂ ਦੇ ਇਲਾਕੇ 'ਚ ਇਸ ਵੀਰ ਨੂੰ, ਜੱਗੇ ਨੂੰ ਪਛਾਣ ਕੇ ਜਿਸ ਵੀ ਕਿਸੇ ਦਾ ਭਰਾ ਆ, ਭੈਣ, ਇਹ ਕਿਸੇ ਵੀਰ ਦਾ ਇਹਨੂੰ ਪਤਾ ਲੱਗੇ ਤਾਂ ਉਹ ਦੁਸਾਂਝ ਹਵੇਲੀ ਹੈਗੀ ਹੈ ਮਖੂ ਰੋਡ ਤੇ, ਮਖੂ ਤੋਂ 2 ਕਿਲੋਮੀਟਰ ਅੰਮ੍ਰਿਤਸਰ ਰੋਡ ਤੇ ਹੈਗੀ ਆ। ਤੇ ਉੱਥੇ ਤੁਸੀਂ ਆ ਕੇ ਸਾਡੇ ਸੋਨੂ ਵੀਰ ਜੀ ਹੈਗੇ ਆ, ਇਹਨਾਂ ਦੇ ਕੋਲੋਂ ਇਸ ਬੰਦੇ ਨੂੰ ਲਿਜਾ ਸਕਦੇ ਆ। ਆਪਣਾ ਐਡਰੈਸ, ਇਹਦਾ ਕੋਈ ਪਛਾਣ ਪੱਤਰ ਲਿਆ ਕੇ ਇਹਨੂੰ ਲਿਜਾ ਸਕਦੇ ਆ। ਬਹੁਤ ਬਹੁਤ ਧੰਨਵਾਦ DOSANJH Kalan live channel ਦੇ ਨਾਲ ਜੁੜਨ ਲਈ। ਮੈਂ ਤੁਹਾਡਾ ਆਪਣਾ ਸੁਰਿੰਦਰਪਾਲ ਕੁੱਕੂ। ਸਾਰਿਆਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ।